ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ Parvinder jit Singh ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ ਤੇ YouTube। ਮੇਰੀ ਅਪੀਲ ਵੀ ਹੈ ਤੇ ਸਿਫਾਰਸ਼ ਵੀ ਹੈ ਸਾਡੀ ਵੀ ਸਾਡਾ ਜਿਹੜਾ ਪੇਜ ਹੈ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਨਵੀਆਂ-ਨਵੀਆਂ ਗੱਲਾਂ ਤੁਹਾਨੂੰ, ਨਵੀਆਂ-ਨਵੀਆਂ ਚੀਜ਼ਾਂ ਸੁਣਨ ਨੂੰ ਮਿਲਣ, ਚੰਗੀਆਂ ਚੀਜ਼ਾਂ। ਤੇ ਤੁਸੀਂ ਮਤਲਬ ਪੇਜ ਸਾਡਾ ਬਖਤੌਰ ਢਿੱਲੋਂ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਜ਼ਰੂਰ ਕਰ ਲਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇਕੱਤੀ ਅਕਤੂਬਰ ਹੈ ਜੀ ਅੱਜ।
ਜੀ।
ਅੱਜ ਦੇ ਦਿਨ ਇੰਦਰਾ ਗਾਂਧੀ ਦਾ ਕਤਲ ਹੋਇਆ ਸੀਗਾ ਤੇ ਉਦੋਂ ਬਾਅਦ ਦਿੱਲੀ ਦੇ ਵਿੱਚ ਮਤਲਬ ਦੰਗੇ ਹੋਏ, ਨੁਕਸਾਨ ਬਹੁਤ ਜ਼ਿਆਦਾ ਹੋਇਆ। ਉਹ ਉਹ ਕਿੱਥੇ ਖੜਾ ਉਹ ਮਤਲਬ ਜਿਹੜਾ ਸਿਸਟਮ ਸੀਗਾ ਇਕੱਤੀ ਅਕਤੂਬਰ ਤੋਂ ਬਾਅਦ ਕੀ ਹੋਇਆ, ਕੀ ਬਣਿਆ ਉਹਨਾਂ ਦਾ ਵਿਚਾਰਿਆਂ ਦਾ, ਕੀ ਨਹੀਂ ਹੋਇਆ, ਕਿੱਥੇ ਕਿੱਧਰਲੇ ਪਾਸੇ ਨੂੰ ਤੁਰੀ ਫਿਰਦੀ ਹੈ ਇਹ ਚੀਜ਼ ਸਾਰੀ, ਉਹਦੇ ਬਾਰੇ ਅੱਜ ਇਕੱਤੀ ਅਕਤੂਬਰ ਬਾਰੇ ਦੱਸੋ ਜੀ ਸਾਨੂੰ ਕੀ ਹੈ।
ਪਰਵਿੰਦਰ, ਅਸਲ ਦੇ ਵਿੱਚ ਇਹ ਹੈ ਕਿ ਦੁਖਾਂਤ ਬਹੁਤ ਵੱਡਾ ਹੈ ਜ਼ਖਮ ਇੰਨੇ ਅੱਲੇ ਹੈ ਕਿ ਜਿਉਂ-ਜਿਉਂ ਇਲਾਜ ਹੁੰਦਾ ਹੈ ਜ਼ਖਮ ਖਰਾਬ ਹੀ ਹੁੰਦੇ ਜਾਂਦੇ ਹੈ, ਰਿਸ ਰਹੇ।
ਜੀ।
ਅਸਲ ਦੇ ਵਿੱਚ ਇਲਾਜ ਨਹੀਂ ਹੋ ਰਿਹਾ, ਇਲਾਜ ਦੇ ਨਾਂ ਥੱਲੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾ ਰਿਹਾ।
ਨਮਕ
ਇਸ ਲਈ ਇਕੱਤੀ ਅਕਤੂਬਰ ਜਦੋਂ ਆਉਂਦਾ ਉਦੋਂ ਇੱਕ ਬਹੁਤ ਵੱਡਾ ਦੁਖਾਂਤ ਸਾਹਮਣੇ ਆ ਜਾਂਦਾ ਹੈ।
ਜੀ।
ਪਹਿਲੀ ਗੱਲ ਮੈਂ ਸਪਸ਼ਟ ਕਰ ਦੇਵਾਂ, ਉਹ ਦੰਗੇ ਨਹੀਂ ਸਨ, ਉਹ ਸਿੱਖ ਕਤਲੇਆਮ ਸੀ, ਸਿੱਖਾਂ ਦਾ ਕਤਲੇਆਮ ਸੀ।
ਜੀ। ਕਿਸ ਲਈ
ਔਰ ਉਹ ਕੱਲੀ ਦਿੱਲੀ ਤੱਕ ਸੀਮਿਤ ਨਹੀਂ ਸੀ, ਭਾਰਤ ਦੇ ਸਾਰੇ ਹੀ ਵੱਡੇ ਸ਼ਹਿਰਾਂ ਦੇ ਵਿੱਚ ਲਗਭਗ ਇਹ ਕੁਝ ਹੋਇਆ ਸੀ।
ਜੀ। ਜੀ।
ਇੱਕੋ ਇੱਕ ਸਟੇਟ ਬਚੀ ਸੀ, ਪੱਛਮੀ ਬੰਗਾਲ।
ਪੱਛਮੀ
ਪੱਛਮੀ ਬੰਗਾਲ ਦੀ ਸਟੇਟ ਵੀ ਇਸ ਕਰਕੇ ਬਚੀ ਸੀ ਕਿਉਂਕਿ ਉੱਥੇ ਹਕੂਮਤ ਕਾਂਗਰਸ ਪਾਰਟੀ ਦੀ ਨਹੀਂ ਸੀ, ਨਾ ਉੱਥੇ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਸੀ, ਉੱਥੇ ਹਕੂਮਤ ਸੀ ਲੈਫਟ ਫਰੰਟ ਦੀ।
ਜੀ। Left front.
ਜੋਤੀ ਬਾਸੂ ਉਹਦਾ ਚੀਫ ਮਿਨਿਸਟਰ ਹੁੰਦਾ ਸੀ ਤੇ ਜੋਤੀ ਬਾਸੂ ਉਸ ਵੇਲੇ ਦਿੱਲੀ ਦੇ ਵਿੱਚ ਸੀ ਜਦੋਂ ਕੁਝ ਹੋਇਆ ਸੀ।
ਜੀ।
ਤੇ ਉਹਦਾ ਸਭ ਤੋਂ ਪਹਿਲਾਂ ਤੇ ਸਖਤ ਹੁਕਮ ਜਿਹੜਾ ਆਪਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਗਿਆ, ਚੀਫ ਸੈਕਟਰੀ ਨੂੰ ਤੇ ਡੀਜੀਪੀ ਨੂੰ, ਕਿ ਜੇ ਇੱਥੇ ਕਿਸੇ ਵੀ ਸਿੱਖ ਦਾ ਨੁਕਸਾਨ ਹੋ ਗਿਆ ਤਾਂ ਤੁਸੀਂ ਹੈ। ਤਾਂ ਨਾਲ ਦੀ ਨਾਲ ਹੀ ਉੱਥੇ ਜਿਹੜਾ ਹੈਗਾ ਉਹਨਾਂ ਨੇ ਮੁਸਤੈਦ ਪ੍ਰਬੰਧ ਕਰ ਲਏ ਸੀ, ਉੱਥੇ ਉਹ ਕਿਸਮ ਦਾ ਨੁਕਸਾਨ ਨਹੀਂ ਹੋਇਆ। ਹੁਣ ਆਪਾਂ ਦੇਖਦੇ ਹਾਂ ਕਿ ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਕਤਲ ਦੀ ਵਜ੍ਹਾ ਕੀ ਸੀ?
ਵਜ੍ਹਾ ਕੀ?
ਕਤਲ ਦੀ ਵਜ੍ਹਾ ਇਹ ਸੀ ਕਿ ਪੰਜਾਬ ਦੇ ਵਿੱਚ ਗੜਬੜ ਸੀ, ਕਾਫੀ ਗੜਬੜ ਸੀ।
ਜੀ।
ਗੜਬੜ ਦੇ ਵੱਖ-ਵੱਖ ਕਾਰਨ ਹੈ, ਜੇ ਉਹਨਾਂ ਕਾਰਨਾਂ 'ਚ ਚਲੇ ਗਏ ਤਾਂ ਆਪਾਂ ਬਹੁਤ ਲੰਬਾ ਚੌੜਾ ਆਪਾਂ ਨੂੰ ਚਾਹੀਦਾ।
ਲੰਮਾ, ਬਿਲਕੁਲ ਜੀ।
ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਪੰਜਾਬ ਦੀ ਸਮੱਸਿਆ ਦਾ ਹੱਲ ਹੋਵੇ। ਪੰਜਾਬ ਦੀ ਸਮੱਸਿਆ ਰਾਜਨੀਤਿਕ ਵੀ ਸੀ, ਸਮਾਜਿਕ ਵੀ ਸੀ, ਆਰਥਿਕ ਵੀ ਸੀ ਤੇ ਅੱਜ ਵੀ ਹੈਗੀ।
ਆਪ ਜੀ, ਬਿਲਕੁਲ ਬਿਲਕੁਲ।
ਉਹ ਸਮੱਸਿਆ ਦਾ ਹੱਲ ਕੋਈ ਨਹੀਂ ਹੋਇਆ, ਦੁਖਾਂਤ ਬਹੁਤ ਵੱਡੇ ਵਾਪਰ ਗਏ।
ਕੋਈ ਨਹੀਂ।
ਹੋਇਆ ਇਹ ਕਿ ਉਹਨੂੰ ਹੱਲ ਕਰਨ ਵਾਸਤੇ ਬੜਾ ਕੁਝ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਹਰਿੰਦਰ ਬਵੇਜਾ ਦੀ ਕਿਤਾਬ ਦਾ ਵਿਮੋਚਨ ਹੋਇਆ ਸੀ ਦਿੱਲੀ 'ਚ।
ਜੀ।
ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਗੱਲ ਕਹੀ ਸੀਗੀ ਕਿ ਉਸ ਵੇਲੇ ਰਾਹੁਲ ਗਾਂਧੀ ਚਾਹੁੰਦਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਉਹਦੀ ਮੁਲਾਕਾਤ ਹੋ ਜਾਵੇ, ਔਰ ਇਹਨੂੰ ਕਿਸੇ ਨਾ ਕਿਸੇ ਰਾਹੁਲ ਗਾਂਧੀ ਨਹੀਂ, ਸੌਰੀ, ਰਾਜੀਵ ਗਾਂਧੀ, ਰਾਜੀਵ ਗਾਂਧੀ ਚਾਹੁੰਦਾ ਸੀ ਕਿ ਉਹਦੀ ਕਿਸੇ ਨਾ ਕਿਸੇ ਤਰ੍ਹਾਂ ਮੁਲਾਕਾਤ ਹੋ ਜਾਏ ਔਰ ਉਹਨੇ ਡਿਊਟੀ ਲਾਈ ਮੇਰੀ।
ਮੁਲਾਕਾਤ ਹੋ ਰਾਜੀਵ ਗਾਂਧੀ ਜੀ, ਰਾਜੀਵ ਗਾਂਧੀ, ਬਿਲਕੁਲ
ਦੋ ਵਾਰੀ ਕੋਸ਼ਿਸ਼ ਹੋਈ ਤੇ ਦੋਨੋਂ ਹੀ ਵਾਰੀ ਉਹ ਕੋਸ਼ਿਸ਼ ਜਿਹੜੀ ਹੈ ਸਾਬੋਤਾਜ ਹੋ ਗਈ।
ਬਿਲਕੁਲ
ਐਨ ਆਖਰੀ ਮੌਕੇ ਦੇ ਉੱਤੇ ਜਦੋਂ ਇੱਕ ਵਾਰੀ ਤਾਂ ਜਹਾਜ਼ ਦੇ ਵਿੱਚ ਹੀ ਬੈਠੇ ਸੀ, ਉੱਥੋਂ ਵਾਪਸ ਕਰਵਾ ਲਿਆ ਸੀ।
ਜੀ,
ਇੱਕ ਵਾਰੀ ਜਹਾਜ਼ ਅੰਬਾਲੇ ਦੇ ਕੋਲੇ ਪਹੁੰਚ ਗਿਆ ਸੀ, ਉੱਥੋਂ ਵਾਪਸ ਕਰਵਾ ਲਿਆ ਸੀ।
ਪਹੁੰਚ ਗਏ। ਉਹ ਤੋਂ ਬਾਅਦ
ਇਹ ਸਾਰਾ ਕੁਝ ਹੋਇਆ ਸੀ ਤੇ ਵਾਪਸ ਕਰਵਾਉਣ ਵਾਲੇ ਕੌਣ ਸੀ? ਉਹ ਵੀ ਪੰਜਾਬ ਦੇ ਲੋਕ ਸੀ। ਉਹ ਇੰਦਰਾ ਗਾਂਧੀ ਦੇ ਕੰਨ ਦੂਜੇ ਲੋਟ ਭਰ ਦਿੰਦੇ ਸੀ ਕਿ ਜੇ ਤੇਰਾ ਬੇਟਾ ਉੱਥੇ ਚਲਾ ਗਿਆ ਤਾਂ ਸ਼ਾਇਦ ਉਹਦਾ ਜਾਨੀ ਨੁਕਸਾਨ ਹੋ।
ਨੁਕਸਾਨ ਹੋ
ਇਹ ਬੜੇ ਵਾਰੀ ਇਹ ਗੱਲਾਂ ਬਾਤਾਂ ਹੋਈਆਂ, ਪਰ ਉਹ ਦੁਖਾਂਤ ਅਖੀਰ ਵਾਪਰ ਗਿਆ।
ਜੀ
ਹੋਇਆ ਇਹ ਕਿ ਇਕੱਤੀ ਅਕਤੂਬਰ ਨੂੰ ਸਵੇਰੇ ਸਵੇਰੇ ਇੰਗਲੈਂਡ ਤੋਂ ਇੱਕ ਟੀਮ ਆਈ ਸੀ, ਜਿਹਨੇ ਇੱਕ ਡਾਕੂਮੈਂਟਰੀ ਫਿਲਮ ਬਣਾਉਣੀ ਸੀ ਇੰਦਰਾ ਗਾਂਧੀ ਤੇ ਰਿਲੇਟਡ।
ਜੀ ਜੀ ਜੀ,
ਇੰਦਰਾ ਗਾਂਧੀ ਉਹਦੇ ਵਿੱਚ ਜਾ ਰਹੀ ਸੀ। ਜਦੋਂ ਇੰਦਰਾ ਗਾਂਧੀ ਜਾ ਰਹੀ ਸੀ ਤੇ ਉਦੋਂ ਨਾਲ ਦੀ ਨਾਲ ਹੀ ਉਹਦੇ ਦੋ ਅੰਗ ਰੱਖਿਅਕਾਂ ਨੇ ਉੱਤੇ ਗੋਲੀ ਚਲਾ ਦਿੱਤੀ।
ਗੋਲੀ ਚੱਲੀ
ਇੱਕ ਦਾ ਨਾਮ ਬੇਅੰਤ ਸਿੰਘ ਸੀ, ਜਿਹੜਾ ਉਹਨਾਂ ਦਾ ਬਹੁਤ ਟਰਸਟਡ EMPLOYEE ਸੀ ਸੀ ਤਾਂ ਉਹ ਪੁਲਿਸ ਦਾ, ਦਿੱਲੀ ਪੁਲਿਸ ਦਾ EMPLOYEE, ਲੇਕਿਨ ਉਹਨਾਂ ਦੇ ਨਾਲ ਉਹਨਾਂ ਦੀ ਵਫਾਦਾਰੀ ਸੀ।
ਜੀ,
ਇੰਦਰਾ ਗਾਂਧੀ ਸਮਝਦੀ ਸੀ ਕਿ ਇਹ ਤੋਂ ਵੱਡਾ ਮੇਰਾ ਵਫਾਦਾਰ।
ਵਫਾਦਾਰੀ
ਦੂਜੇ ਦਾ ਨਾਂ ਸੀ ਸਤਵੰਤ ਸਿੰਘ।
ਜੀ
ਅਸਲ ਦੇ ਵਿੱਚ ਹੋਇਆ ਇਹ ਸੀ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋ ਗਿਆ, ਉਹ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਉੱਥੇ, ਆਮ ਲੋਕਾਂ ਦਾ ਨੁਕਸਾਨ ਵੀ ਹੋਇਆ, ਸ਼ਰਧਾਲੂ ਸੀ ਉਹ ਵੀ ਮਾਰੇ ਗਏ।
ਜੀ, ਜੀ, ਉਹ ਮਾਰੇ ਗਏ ਜੀ,
ਉਹਦੇ ਵਿੱਚ ਜਿਹੜੀ ਹੈਗੀ ਉਸ ਵੇਲੇ ਏਜੰਸੀਆਂ ਨੇ ਦੋਨਾਂ ਗਨਮੈਨਾਂ ਨੂੰ, ਭਾਵ ਸਿੱਖਾਂ ਨੂੰ ਪਾਸੇ ਕਰਤਾ ਸੀ ਉਹਦੀ ਸਿਕਿਉਰਿਟੀ ਤੋਂ।
ਪਾਸੇ ਕਰ
ਇੰਦਰਾ ਗਾਂਧੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਇੰਦਰਾ ਗਾਂਧੀ ਨੇ ਕਿਹਾ ਵੀ ਕਿੱਥੇ ਸਰਦਾਰ? ਉਹ ਕਹਿੰਦੇ ਜੀ ਹਟਾ ਤੇ। ਉਹ ਕਹਿੰਦੀ ਨਹੀਂ, ਹਟਾਉਣਾ ਨਹੀਂ, ਉਹਨਾਂ ਨੂੰ ਵਾਪਸ ਲੈ ਕੇ ਆਓ।
ਜੀ
ਚਲੋ ਵਾਪਸ ਆ ਗਏ। ਵਾਪਸ ਆਉਣ ਤੋਂ ਬਾਅਦ, ਕਿਉਂਕਿ ਇਸੇ ਅਰਸੇ ਦੇ ਦੌਰਾਨ ਬੇਅੰਤ ਸਿੰਘ ਜਿਹੜੇ ਤੇ ਸਤਵੰਤ ਸਿੰਘ ਉਹ ਅੰਮ੍ਰਿਤਸਰ ਜਾ ਆਏ ਸੀ, ਉਹਨਾਂ ਨੇ ਅਕਾਲ ਤਖਤ ਸਾਹਿਬ ਸਾਰਾ ਦੇਖ ਲਿਆ ਸੀ, ਜੋ ਕੁਝ ਦਰਬਾਰ ਸਾਹਿਬ ਤੋਂ ਹੋਇਆ ਸੀ ਉਹ ਦੇਖ ਲਿਆ ਸੀ।
ਜੀ, ਦੇਖ ਲਿਆ
ਉਹ ਤੋਂ ਬਾਅਦ ਚਲੋ ਉਹਨਾਂ ਦੀ ਸੰਗਤ ਕਿਹਦੇ ਨਾਲ ਹੁੰਦੀ ਹੈ, ਕਿਹਦੇ ਨਾਲ ਨਹੀਂ ਹੁੰਦੀ, ਉਸ ਗੱਲ 'ਚ ਆਪਾਂ ਨਾ ਪਈਏ।
ਨਾ ਪਈਏ
ਉੱਥੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਇਹਦਾ ਬਦਲਾ ਲਿਆ ਜਾਊ। ਇੱਕ ਗੱਲ ਮੈਂ ਸਪਸ਼ਟ ਕਰ ਦੇਵਾਂ ਕਿ ਸਿੱਖ ਇਤਿਹਾਸ ਇਹ ਦੱਸਦਾ ਹੈ, ਜਿਸ ਕਿਸੇ ਨੇ ਵੀ ਹਰਮੰਦਰ ਸਾਹਿਬ ਦੇ ਨਾਲ, ਦਰਬਾਰ ਸਾਹਿਬ ਦੇ ਨਾਲ ਸ਼ਰੀਕੇਬਾਜ਼ੀ ਕੀਤੀ ਹੈ, ਜਿਸ ਕਿਸੇ ਨੇ ਵੀ ਉੱਥੇ ਨੁਕਸਾਨ ਕੀਤਾ ਹੈ, ਉਹਦੀ ਜਿਹੜੀ ਹੈਗੀ ਹੈ ਬੇਅਦਬੀ ਕੀਤੀ ਹੈ, ਉਹ ਬੰਦਾ ਬਚਿਆ ਨਹੀਂ, ਚਾਹੇ ਉਹ ਮੱਸਾ ਰੰਗੜ ਸੀ, ਚਾਹੇ ਉਹ ਅਬਦਾਲੀ ਸੀ ਤੇ ਚਾਹੇ ਉਹ ਇੰਦਰਾ ਗਾਂਧੀ ਸੀ।
ਜੀ, ਬਚਿਆ ਨਹੀਂ, ਬਿਲਕੁਲ ਜੀ, ਇਤਿਹਾਸ ਇੰਦਰਾ ਗਾਂਧੀ
ਇਤਿਹਾਸ ਹੈ ਇਸ ਗੱਲ ਦਾ। ਕਿਹਾ ਜਾਂਦਾ ਕਿ ਇੰਦਰਾ ਗਾਂਧੀ ਨੂੰ ਕੁਝ ਲੋਕਾਂ ਨੇ ਸਮਝਾਇਆ ਵੀ ਸੀ ਔਰ ਇੰਦਰਾ ਗਾਂਧੀ ਨੇ ਕੋਸ਼ਿਸ਼ ਵੀ ਕੀਤੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਤੋਂ ਬਚਾਇਆ ਜਾਵੇ।
ਜੀ, ਬਚਾਇਆ
ਆਪਦੇ ਬੇਟੇ ਨੂੰ ਰਾਜੀਵ ਗਾਂਧੀ ਨੂੰ ਵੀ ਉਹਨੇ ਕਹੀ ਸੀ। ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਉਹਨਾਂ ਦਿਨਾਂ ਦੇ ਵਿੱਚ ਇੰਦਰਾ ਗਾਂਧੀ ਨਾਲ ਜਿਹੜੀ ਨੇੜਲੀ ਗੱਲ ਕੀਤੀ, ਉਹ ਕੀਤੀ ਸੀਗੀ ਸੁਬਰਾਮਣੀਅਮ ਸਵਾਮੀ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ।
ਜੀ,
ਉਹਨੇ ਸਿੱਖ ਇਤਿਹਾਸ ਦੇ ਹਵਾਲੇ ਦੇ ਕੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਜੋ ਮਰਜ਼ੀ ਕਰ ਲਿਓ, ਦਰਬਾਰ ਸਾਹਿਬ ਤੇ ਹਮਲਾ ਨਾ ਕਰ ਬੈਠ।
ਜੀ, ਨਾ ਕਰਾਏ
ਜੇ ਦਰਬਾਰ ਸਾਹਿਬ ਤੇ ਹਮਲਾ ਕਰ ਲਿਆ ਤਾਂ ਉਹਦਾ ਜਿਹੜਾ ਹੈਗਾ ਅੰਤ ਮਾੜਾ ਹੋ।
ਮਾੜਾ ਹੋਊਗਾ
ਉਹਨੇ ਹਿਸਟਰੀ ਦੇ ਵਿੱਚੋਂ ਮਿਸਾਲਾਂ ਦਿੱਤੀਆਂ, ਮੱਸੇ ਰੰਗੜ ਦੀ ਵੀ ਦਿੱਤੀ ਉਹਨੇ, ਅਬਦਾਲੀ ਦੀ ਵੀ ਦਿੱਤੀ, ਉਹ ਮਿਸਾਲਾਂ ਦਿੱਤੀਆਂ ਸੀ।
ਜੀ
ਤਾਂ ਫਿਰ ਕਿਹਾ ਗਿਆ ਕਿ ਇੰਦਰਾ ਗਾਂਧੀ ਨੇ ਕਿਹਾ ਸੁਬਰਾਮਣੀਅਮ ਸਵਾਮੀ ਨੂੰ ਕਿ ਤੁਸੀਂ ਰਾਜੀਵ ਗਾਂਧੀ ਨੂੰ ਕਨਵੇ ਕਰੋ ਇਹ ਗੱਲ।
ਜੀ ਜੀ,
ਉਹਨੇ ਕਿਹਾ ਮੈਂ ਕਿਉਂ ਜਾਵਾਂ ਰਾਜੀਵ ਗਾਂਧੀ ਕੋਲੇ, ਲੋੜ ਹੋਈ ਮੈਨੂੰ ਆਪੇ ਬੁਲਾ ਲੂ।
ਆ ਬਿਲਕੁਲ, ਆ ਬਿਲਕੁਲ ਲੋੜ
ਫਿਰ ਇੱਕ ਦਿਨ ਅਰੁਣ ਨਹਿਰੂ ਦਾ ਫੋਨ ਜਾਂਦਾ ਹੈ ਉਹਦੇ ਕੋਲ, ਸੁਬਰਾਮਣੀਅਮ ਸਵਾਮੀ ਕੋਲੇ, ਕਿ ਰਾਜੀਵ ਗਾਂਧੀ ਨੇ ਤੁਹਾਨੂੰ ਲੰਚ, ਡਿਨਰ ਤੇ ਬੁਲਾਇਆ, ਰਾਤ ਦਾ ਵਕਤ ਸੀ।
ਜੀ
ਉਹ ਡਿਨਰ ਦੇ ਉੱਤੇ ਜਾਂਦੇ ਆ ਦੋਨੋਂ ਮੀਆਂ ਬੀਬੀ, ਸੁਬਰਾਮਨੀਅਮ ਸਵਾਮੀ ਤੇ ਉਹਨਾਂ ਦੀ ਵਾਈਫ। ਉਹ ਜਦੋਂ ਉੱਥੇ ਜਾਂਦੇ ਆ, ਜਾ ਕੇ ਗੱਲਬਾਤ ਸ਼ੁਰੂ ਹੁੰਦੀ ਹੈ, ਉਹਨਾਂ ਨੇ ਆਪਣੀ ਗੱਲਬਾਤ ਦੱਸੀ, ਉਹਨੇ ਸਮਝਾਇਆ ਵੀ ਆਹ ਮਾਮਲਾ ਹੁੰਦਾ। ਤਾਂ ਉਸ ਵੇਲੇ ਅਰੁਣ ਨਹਿਰੂ ਦੇ ਨਾਲ ਇੱਕ ਹੋਰ ਐਡਵਾਈਜ਼ਰ ਹੁੰਦਾ ਸੀ ਅਰੁਣ ਸਿੰਘ।
ਜੀ।
ਉਹ ਕਹਿੰਦੇ ਵੀ ਅਰੁਣ ਸਿੰਘ ਨੇ ਕਿਹਾ, ਕਹਿੰਦੇ ਵੀ ਅੰਕਲ ਜੀ, ਇਹਨਾਂ ਨੇ ਸਾਨੂੰ ਤੰਗ ਬਹੁਤ ਕੀਤਾ, ਧੌਣ ਚੋਂ ਕਿੱਲਾ ਕੱਢਣਾ ਹੀ ਪੈਣਾ ਸਿੱਖਾਂ ਬਾਰੇ, ਉਹਨੇ ਆਹ ਗੱਲ ਕਹੀ ਸੀ।
ਬਿਲਕੁਲ, ਕੱਢਣਾ ਹੈ। ਅੱਛਾ ਜੀ।
ਸੋ ਆਪਾਂ ਗੱਲ ਕਹੀਏ ਕਿ ਜਿਹੜੇ ਹਾਲਾਤ ਬਣੇ ਨਾ ਆਪਰੇਸ਼ਨ ਬਲੂ ਸਟਾਰ ਦੇ, ਆਪਾਂ ਇਕੱਲੇ ਇਹ ਨਹੀਂ ਕਹਿ ਸਕਦੇ ਕਿ ਉਹ ਨਹਿਰੂ ਪਰਿਵਾਰ ਤੋਂ ਬਣੇ, ਉਹਨੂੰ ਖਰਾਬ ਕਰਨ ਦੇ ਵਿੱਚ ਹੋਰਾਂ ਦਾ ਯੋਗਦਾਨ ਵੀ ਹੈ।
ਨਹਿਰੂ ਪਰਿਵਾਰ ਹੋਰਾਂ ਦਾ ਯੋਗਦਾਨ ਵੀ ਹੈ।
ਜੇ ਅਸੀਂ ਦੇਖੀਏ ਤਾਂ ਜਿਹੜੀ ਇਹਨਾਂ ਦੀ ਕਿਤਾਬ ਹੈ ਆਪਣੇ ਅਡਵਾਨੀ ਸਾਹਿਬ ਨੇ ਲਿਖੀ, ਮਾਈ ਕੰਟਰੀ ਮਾਈ ਲਾਈਫ, ਉਹਦੇ ਵਿੱਚ ਵੀ ਉਹਨੇ ਇਹ ਗੱਲ ਲਿਖੀ ਹੈ ਕਿ ਇੱਕ ਬੜੀ ਕੋਸ਼ਿਸ਼ ਕੀਤੀ ਅਸੀਂ ਆਪਰੇਸ਼ਨ ਬਲੂ ਸਟਾਰ ਕਰਵਾਉਣ ਵਾਸਤੇ ਜਾਂ ਆਰਮੀ ਐਕਸ਼ਨ ਕਰਾਉਣ ਵਾਸਤੇ।
ਜੀ ਜੀ
ਇੰਦਰਾ ਗਾਂਧੀ ਕਹਿੰਦੇ ਜਰਕ ਗਈ ਸੀ, ਮੈਂ ਤੇ ਮੇਰੀ ਪਾਰਟੀ ਨੇ ਉੱਤੇ ਪ੍ਰੈਸ਼ਰ ਬਿਲਡ ਕੀਤਾ ਤੇ ਉਹਦੀ ਵਜ੍ਹਾ ਕਾਰਨ ਆਪਰੇਸ਼ਨ ਬਲੂ ਸਟਾਰ ਹੋਇਆ।
ਜੀ।
ਇਹ ਗੱਲ ਉਹਨਾਂ ਨੇ ਲਿਖੀ ਵੀ ਹੈ।
ਹੋਇਆ, ਲਿਖੀ ਹੈ।
ਔਰ ਕੁਝ ਦਿਨ ਪਹਿਲਾਂ ਆਪਰੇਸ਼ਨ ਬਲੂ ਸਟਾਰ ਤੋਂ ਕੁਝ ਦਿਨ ਪਹਿਲਾਂ ਦਿੱਲੀ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ ਸੀ, ਇੱਕ ਮੁਜ਼ਾਹਰਾ ਕੀਤਾ ਸੀ ਜਿਹਦੀ ਅਗਵਾਈ ਵਾਜਪਾਈ ਸਾਹਿਬ ਤੇ ਅਡਵਾਨੀ ਜੀ ਨੇ ਕੀਤੀ ਸੀ, ਔਰ ਉਹਦੇ ਰਾਹੀਂ ਮੰਗ ਕੀਤੀ ਗਈ ਸੀ ਕਿ ਪੰਜਾਬ ਦੇ ਵਿੱਚ ਆਰਮੀ ਡਿਪਲੋਏ ਕੀਤੀ ਜਾਵੇ।
ਜੀ ਜੀ ਜੀ। ਰਿਪਲਾਈ
ਮਤਲਬ ਆਰਮੀ ਡਿਪਲੋਏ ਕਰਨ ਦੀ ਮੰਗ ਦਾ ਮਤਲਬ ਹੈ ਕਿ ਉੱਥੇ ਐਕਸ਼ਨ ਕਰੋ।
ਐਕਸ਼ਨ
ਤੇ ਫਿਰ ਇਹ ਜੂਨ ਦੇ ਮਹੀਨੇ ਦੇ ਵਿੱਚ, ਜਿਹੜੇ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਉੱਥੇ ਆਪਰੇਸ਼ਨ ਬਲੂ ਸਟਾਰ ਹੋਇਆ, ਹਜ਼ਾਰਾਂ ਲੋਕ ਮਾਰੇ ਗਏ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਸ਼ਰਧਾਲੂ ਸੀ, ਕਿਉਂਕਿ ਉਸੇ ਦਿਨ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਦਿਵਸ ਔਰ ਉਸ ਸ਼ਹੀਦੀ ਦਿਵਸ ਤੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀ।
ਮਾਰੇ ਗਏ ਜੀ। ਜੀ ਦੇਖ ਸੀਗਾ ਬਿਲਕੁਲ ਨੇਚਰਲੀ ਹੈ ਜੀ।
ਸੋ ਉਹਦਾ ਜਿਹੜਾ ਸਾਰਾ ਮਾਮਲਾ ਬਣਿਆ ਸੀ, ਕੋਸ਼ਿਸ਼ ਕੀਤੀ ਪਰ ਨਹੀਂ। ਅਖੀਰ ਜਿਹੜੀ ਕਹਿੰਦੇ ਸੁਬਰਮ, ਜਦੋਂ ਇੰਦਰਾ ਗਾਂਧੀ ਮਰਨ ਤੋਂ ਇੱਕ ਦਿਨ ਪਹਿਲਾਂ ਉਹ ਜਾ ਰਹੀ ਹੈ ਉੜੀਸਾ ਦੇ ਵਿੱਚ, ਤੀਹ ਤਾਰੀਖ ਉਹ ਉੜੀਸਾ ਨੂੰ ਜਾ ਰਹੀ ਹੈ।
ਜੀ ਤੀਹ ਤਰੀਕ ਨੂੰ ਜੀ
ਸੁਬਰਾਮਨੀਅਮ ਸਵਾਮੀ ਕਹਿੰਦੇ ਪਾਰਲੀਮੈਂਟ ਚੋਂ ਨਿਕਲਦਾ ਹੀ ਸੀ ਤੇ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਦਾਖਲ ਹੋਇਆ।
ਜੀ।
ਅੰਦਰੋਂ ਨਿਕਲਦੀ ਆਪਦੀ ਗੱਡੀ 'ਚ ਬੈਠਣ ਲੱਗੀ, ਉਹਨੇ ਮੈਨੂੰ ਦੇਖਿਆ ਤੇ ਫਿਰ ਉਹਨੇ ਕਹਿੰਦੀ ਕਿਹਾ ਵੀ, ਸੁਬਰਾਮਨੀਅਮ ਸਵਾਮੀ ਕਹਿੰਦੇ ਵੀ ਜਦੋਂ ਮੈਨੂੰ ਬੁਲਾਇਆ ਮੈਂ ਕੋਲੇ ਚਲਾ ਗਿਆ, ਮੈਂ ਉਹਨਾਂ ਨੂੰ ਵਿਸ਼ ਕੀਤਾ, ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਕੋਲੇ ਚਲਾ ਗਿਆ। ਉਹਨਾਂ ਨੇ ਕਿਹਾ ਸਵਾਮੀ ਜੀ ਆਪਕੀ ਬਾਤ ਠੀਕ ਹੈ, ਜੇ ਲੋਗ ਮੁਝੇ ਛੋੜेंगे ਨਹੀਂ। ਐਕਚੁਅਲੀ ਉਸ ਵੇਲੇ ਇੰਦਰਾ ਗਾਂਧੀ ਨੂੰ ਉਹਦੀ ਮੌਤ ਦਿਸਦੀ ਸੀ।
ਦਿਸਦੀ ਸੀ।
ਉੜੀਸਾ 'ਚ ਗਈ, ਉੜੀਸਾ 'ਚ ਜਿਹੜਾ ਲਾਸਟ ਭਾਸ਼ਣ ਕੀਤਾ ਇੰਦਰਾ ਗਾਂਧੀ ਨੇ, ਉਹਦੇ 'ਚ ਉਹਨੇ ਕਿਹਾ ਕਿ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਮੈਂ ਖੂਨ, ਆਪਣੇ ਖੂਨ ਦਾ ਇੱਕ ਇੱਕ ਕਤਰਾ ਬਹਾ ਦੂੰ।
ਬਹਾਦਰ
ਠੀਕ ਹੈ, ਉਹਦਾ ਨਤੀਜਾ ਉਹਨੂੰ ਦਿਸੀ ਜਾਂਦਾ ਸੀ। ਸਵੇਰੇ ਜਦੋਂ ਫਿਰ ਉਹ ਫਿਲਮ ਵਾਸਤੇ ਗਈ ਤਾਂ ਇਹ ਦੋਨੋਂ ਜਿਹੜੇ ਉਹਦੇ ਅੰਗ ਰੱਖਕ ਸੀ, ਬੇਅੰਤ ਸਿੰਘ ਤੇ ਸਤਵੰਤ ਸਿੰਘ, ਗੋਲੀਆਂ ਚਲਾਈਆਂ ਤੇ ਉਹ ਬੁਰੀ ਤਰ੍ਹਾਂ ਮਤਲਬ ਜਿਹੜੀ ਹੈਗੀ ਆ ਕੋਲੈਪਸ ਹੋ ਗਈ, ਡਿੱਗ ਪਈ।
ਜੀ,
ਕਿਹਾ ਗਿਆ ਵੀ ਜ਼ਖਮੀ ਹੋ ਗਏ, ਚੁੱਕ ਕੇ ਲੈ ਗਏ
ਹਸਪੀਟਲ
ਹਸਪੀਟਲ ਲੈ ਗਏ। ਹਸਪੀਟਲ ਦੇ ਵਿੱਚ ਉਹਨੂੰ ਉਨੀ ਦੇਰ ਤੱਕ ਜਿਹੜਾ ਹੈਗਾ ਡਿਕਲੇਅਰ ਨਹੀਂ ਕੀਤਾ ਜਿੰਨੀ ਦੇਰ ਤੱਕ ਰਾਜੀਵ ਗਾਂਧੀ, ਜਿਹੜਾ ਕਿ ਉਸ ਵੇਲੇ ਬੰਗਾਲ ਦੇ ਵਿੱਚ ਸੀ, ਔਰ ਗਿਆਨੀ ਜੈਲ ਸਿੰਘ ਵੀ ਬਾਹਰ ਸੀ, ਉਹ ਦੋਨੋਂ ਉੱਥੇ ਨਹੀਂ ਆਏ।
ਬਾਹਰ ਸੀ,
ਗਿਆਨੀ ਜੈਲ ਸਿੰਘ ਉਸ ਵੇਲੇ ਦੇਸ਼ ਦੇ ਰਾਸ਼ਟਰਪਤੀ, ਉਹ ਦੋਨੋਂ ਜਦੋਂ ਆਏ ਤੇ ਉਹਨਾਂ ਦੇ ਆਉਣ ਤੇ ਪਹਿਲਾਂ ਰਾਜੀਵ ਗਾਂਧੀ ਗਏ ਹਸਪੀਟਲ 'ਚ।
ਰਾਸ਼ਟਰਪਤੀ ਸੀ।
ਜਦੋਂ ਗਿਆਨੀ ਜੀ ਜਾ ਰਹੇ ਆ, ਜਿੱਥੋਂ ਸ਼ੁਰੂਆਤ ਹੁੰਦੀ ਹੈ, ਸ਼ੁਰੂਆਤ ਜਿਹੜੀ ਕਿਸੇ ਮਾੜੇ ਮੋਟੇ ਬੰਦੇ ਤੋਂ ਨਹੀਂ ਹੋਈ।
ਜੀ ਜੀ
ਜਦੋਂ ਗਿਆਨੀ ਜੈਲ ਸਿੰਘ ਜੀ ਉੱਥੇ ਇੰਦਰਾ ਗਾਂਧੀ ਨੂੰ ਦੇਖਣ ਵਾਸਤੇ ਜਾਂਦੇ ਆ, ਖਬਰ ਲੈਣ ਵਾਸਤੇ ਪ੍ਰਾਈਮ ਮਿਨਿਸਟਰ ਦੀ, ਉਹਨਾਂ ਨੂੰ ਤਾਂ ਜਾਣਕਾਰੀ ਮਿਲਦੀ ਸੀ ਕਿ ਉਹਨਾਂ ਦਾ ਮਰਡਰ ਹੋ ਚੁੱਕਿਆ।
ਬਿਲਕੁਲ ਜੀ।
ਗਿਆਨੀ ਜੈਲ ਸਿੰਘ ਤੇ ਪਥਰਾਅ ਹੋਇਆ ਸੀ, ਉਹਨਾਂ ਦੀ ਗੱਡੀ ਭੰਨੀ ਗਈ ਸੀ।
ਅੱਛਾ ਜੀ। ਅੱਛਾ ਜੀ।
ਚਲੋ ਬਚਤ ਰਹਿ ਗਈ, ਰਜੀ ਪ੍ਰੈਜ਼ੀਡੈਂਟ ਸੀ। ਫਿਰ ਨਾਲ ਦੀ ਨਾਲ ਜਿਹੜਾ ਹੈਗਾ ਉੱਥੇ ਕਤਲੇਆਮ ਸ਼ੁਰੂ ਹੋ ਗਿਆ।
ਜੀ।
ਇਕੱਤੀ ਅਕਤੂਬਰ ਤੋਂ ਕਤਲੇਆਮ ਸ਼ੁਰੂ ਹੋਇਆ ਤੇ ਸੱਤ ਨਵੰਬਰ ਤੱਕ ਚੱਲਿਆ, ਸੱਤ ਦਿਨ।
ਸੱਤ ਦਿਨ ਲਗਾਤਾਰ ਚੱਲ।
ਸੱਤ ਦਿਨ ਦੇ ਵਿੱਚ ਜੋ ਖਬਰਾਂ ਆ ਰਹੀਆਂ, ਸਰਕਾਰੀ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਸਤਾਈ ਸੌ ਤੇ ਤੇਤੀ ਸਿੱਖਾਂ ਦਾ ਕਤਲ ਹੋਇਆ ਉਸ ਦਿਨ, ਸਾਰੇ ਮਤਲਬ ਇਹ ਐਪੀਸੋਡ।
ਜੀ। ਉਸ ਦਿਨ ਹਫ਼ਤੇ ਦੇ ਵਿੱਚ ਵਿੱਚ ਜੀ।
ਪਰ ਸਤਾਈ ਸੌ ਤੇਤੀ ਸਰਕਾਰ ਕਹਿੰਦੀ ਹੈ, ਪ੍ਰਾਈਵੇਟ ਅੰਕੜੇ ਕਹਿੰਦੇ ਕਿ ਤਿੰਨ ਹਜ਼ਾਰ ਤੋਂ ਉੱਪਰ ਬੰਦੇ ਇਕੱਲੇ ਦਿੱਲੀ 'ਚ ਮਾਰੇ ਗਏ।
ਦਿੱਲੀ 'ਚ ਮਾਰੇ
ਉੱਥੇ ਦੋ ਤਿੰਨ ਕਲੋਨੀਆਂ ਜਿਨ੍ਹਾਂ ਨੂੰ ਵਿਧਵਾ ਕਲੋਨੀਆਂ ਕਿਹਾ ਜਾਂਦਾ, ਕੋਈ ਬੰਦਾ ਹੀ ਨਹੀਂ ਬਚਿਆ ਸੀ।
ਵਿਧਵਾ ਬੰਦਾ ਹੀ ਨਹੀਂ ਬਚਿਆ, ਬਿਲਕੁਲ ਜੀ।
ਇਹ ਇਹ ਹਾਲਾਤ ਸੀ ਉਸ ਵੇਲੇ ਦੇ। ਪਰ ਅਫਸੋਸ ਇਸ ਗੱਲ ਦਾ ਕਿ ਜਿਨ੍ਹਾਂ ਲੋਕਾਂ ਨੇ ਉਹ ਉਹਨੂੰ ਰੋਕਣਾ ਚਾਹੀਦਾ ਸੀ, ਉਹਨਾਂ ਨੇ ਰੋਕਿਆ ਨਹੀਂ।
ਜੀ।
ਉਸ ਵੇਲੇ ਦੇਸ਼ ਦਾ ਗ੍ਰਹਿ ਮੰਤਰੀ ਸੀ ਨਰਸਿਮਹਾ ਰਾਓ।
ਜੀ।
ਇਹਨੂੰ ਕਹਿੰਦੇ ਆਪਣੇ ਨੂੰ ਰਾਸ਼ਟਰਪਤੀ ਨੇ ਬਗੈਰ ਕਾਂਗਰਸ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਏ ਤੋਂ ਬਗੈਰ, ਲੀਡਰ ਚੁਣੇ ਤੋਂ ਬਗੈਰ ਰਾਜੀਵ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਦੀ ਸਹੁੰ ਚੁਕਾ ਦਿੱਤੀ।
ਜੀ।
ਮੈਂ ਸਮਝਦਾ ਸਭ ਤੋਂ ਵੱਡੀ ਗਲਤੀ ਗਿਆਨੀ ਜੈਲ ਸਿੰਘ ਨੇ ਕੀਤੀ, ਜਦੋਂ ਉਹਨੇ ਜਿਹੜੀ ਮ੍ਰਿਤਕ ਹੈ, ਮ੍ਰਿਤਕ ਦੇ ਮੁੰਡੇ ਨੂੰ ਤੁਸੀਂ ਪ੍ਰਾਈਮ ਮਿਨਿਸਟਰ ਬਣਾਓਗੇ ਤਾਂ ਲੋਕ ਉਹਨੂੰ ਖੁਸ਼ ਕਰਨ ਵਾਸਤੇ ਕਿੰਨਾ ਕੁਝ ਕਰਨਗੇ।
ਜੀ। ਕਿੰਨਾ
ਉਹਦੇ ਵਿੱਚ ਕੁਝ ਲੋਕ ਜਿਹੜੇ ਕਮਿਊਨਲ ਸੀ, ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਸੀ ਕਾਂਗਰਸ ਪਾਰਟੀ ਦੇ ਵਿੱਚ, ਲੇਕਿਨ ਉਹਨਾਂ ਨੂੰ ਨਫ਼ਰਤ ਸੀ ਘੱਟ ਗਿਣਤੀਆਂ ਨਾਲ, ਉਹਨਾਂ ਨੇ ਪੂਰੀ ਅੱਗ ਮਚਾਈ।
ਨਫਾ, ਬਿਲਕੁਲ।
ਨਾਲ ਬੀਜੇਪੀ ਵਾਲੇ, ਆਰਐਸਐਸ ਵਾਲੇ ਵੀ ਕੁਝ ਲੋਕ ਆਏ। ਉਣੰਜਾ ਬੰਦਿਆਂ ਦਾ ਨਾਂ ਐਫ ਆਈ ਆਰ ਦਰਜ ਹੈ ਬੀਜੇਪੀ ਤੇ ਆਰਐਸਐਸ ਵਾਲੇ ਦਾ।
ਦਰਜ ਹੈ
ਸੋ ਜਦੋਂ ਉਹਨਾਂ ਨੇ ਉਹ ਸਾਰਾ ਕੁਝ ਚਾਹੀਦਾ ਇਹ ਸੀ ਕਿ ਜਿਹੜੇ ਗ੍ਰਹਿ ਮੰਤਰੀ ਸੀ, ਗ੍ਰਹਿ ਮੰਤਰੀ ਨੂੰ ਚਾਹੀਦਾ ਸੀ, ਕਿਉਂਕਿ ਪੁਲਿਸ ਤਾਂ ਸਾਰੀ ਕਾਤਲਾਂ ਦੇ ਨਾਲ ਹੀ ਰਲ ਗਈ ਸੀ।
ਜੀ। ਬਿਲਕੁਲ ਜੀ।
ਪੁਲਿਸ ਮਤਲਬ ਜਿਹੜੀ ਹੈਗੀ ਉਹਨਾਂ ਤੇ ਇੰਨਾ ਪ੍ਰੈਸ਼ਰ ਪੈ ਗਿਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਗਿਆਨੀ ਜੀ ਨੂੰ ਚਾਹੀਦਾ ਸੀ ਕਿ ਉਹ ਰਾਜੀਵ ਗਾਂਧੀ ਦੀ ਬਜਾਏ ਕਿਸੇ ਹੋਰ ਨੂੰ ਕਾਰਜਕਾਰੀ ਪ੍ਰਧਾਨ ਮੰਤਰੀ ਵਜੋਂ ਸਹੁੰ ਚੁਕਾ ਦਿੰਦੇ।
ਕਾਰਜਕਾਰੀ ਬਣਾ ਲਓ, ਬਿਲਕੁਲ ਜੀ।
ਜਦੋਂ ਕਤਲੇਆਮ ਹੋ ਗਿਆ ਤਾਂ ਰਾਜੀਵ ਗਾਂਧੀ ਨੇ ਬਹੁਤ ਬਲੰਡਰ ਕੀਤੀ, ਬਹੁਤ ਵੱਡੀ ਗਲਤੀ ਕੀਤੀ। ਉਹਨੇ ਕਿਹਾ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ, ਧਰਤੀ ਹਿਲਦੀ ਹੈ।
ਦਰਜ ਹੈ, ਬਿਲਕੁਲ।
ਉਹਨੇ ਮਤਲਬ ਉਹਨੂੰ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਕਾਤਲਾਂ ਦੀ ਪੁਸ਼ਤ ਪਨਾਹੀ ਕੀਤੀ ਜਿਹੜੀ ਉਹਨੂੰ ਨਹੀਂ ਸੀ ਕਰਨੀ ਚਾਹੀਦੀ।
ਉਹਨੇ ਬੋਲੇ ਬੋਲੇ, ਹਾਂਜੀ, ਬਿਲਕੁਲ ਬੋਲੇ ਬੋਲੇ,
ਗਿਆਨੀ ਜੈਲ ਸਿੰਘ ਨੇ ਇਹ ਗਲਤੀ ਕੀਤੀ ਕਿ ਉਹਨੂੰ ਸਹੁੰ ਨਹੀਂ ਚੁਕਾਉਣੀ ਚਾਹੀਦੀ ਸੀ, ਜਦੋਂ ਉਹਦੀ ਅੰਤਮ ਅਰਦਾਸ ਹੋ ਜਾਂਦੀ ਉਦੋਂ ਬਾਅਦ ਚੁਕਾ ਦਿੰਦੇ। ਦੂਜੀ ਨਰਸਿਮਹਾ ਰਾਓ ਨੇ ਵੱਡੀ ਗਲਤੀ ਇਹ ਕੀਤੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਉਹ ਗ੍ਰਹਿ ਮੰਤਰੀ ਹੁੰਦਿਆਂ ਜੇ ਪੁਲਿਸ ਕੰਮ ਨਹੀਂ ਕਰਦੀ ਸੀ ਤਾਂ ਆਰਮੀ ਨੂੰ ਕਾਲ ਕੀਤਾ ਜਾ ਸਕਦਾ ਸੀ, ਆਰਮੀ ਨੂੰ ਕਾਲ ਨਹੀਂ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਈਵਨ ਇੱਥੋਂ ਕਿ ਗਿਆਨੀ ਜੈਲ ਸਿੰਘ ਦੇ ਇੱਕ ਰਿਸ਼ਤੇਦਾਰ ਦਾ ਕਤਲ ਹੋ ਗਿਆ, ਉਹਦੀ ਡੈੱਡ ਬੋਡੀ ਲੈਣ ਵਾਸਤੇ ਗਿਆਨੀ ਜੈਲ ਸਿੰਘ ਨੂੰ ਸਾਹਿਬ ਸਿੰਘ ਵਰਮਾ ਨੂੰ ਟੈਲੀਫੋਨ ਕਰਨਾ ਪਿਆ।
ਅੱਛਾ ਜੀ।
ਸਾਹਿਬ ਸਿੰਘ ਵਰਮਾ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਨੂੰ ਉਹਨਾਂ ਨੂੰ ਟੈਲੀਫੋਨ ਕਰਨਾ ਪਿਆ ਜਿਹੜੇ ਮੁੱਖ ਮੰਤਰੀ ਬਣ ਗਏ ਸੀ ਵੀ ਮੈਨੂੰ ਡੈੱਡ ਬੋਡੀ ਦਵਾਈ ਜਾਵੇ।
ਮੁੱਖ ਮੰਤਰੀ ਤੋਂ
ਇਹ ਹਾਲਤ ਹੋ ਗਈ ਸੀ। ਖੈਰ, ਜੋ ਕੁਛ ਹੋਇਆ ਸਾਰੇ ਦੇਸ਼ ਦੇ ਵਿੱਚ ਬਹੁਤ ਮਾੜਾ ਹੋਇਆ ਔਰ ਉਹਦਾ ਮਾੜਾ ਹੋਣ ਦਾ ਨਤੀਜਾ ਹੈ ਕਿ ਮੁਕੱਦਮੇ ਦਰਜ ਹੋ ਮੁਕੱਦਮੇ ਤਾਂ ਬਹੁਤ, ਜਦੋਂ ਕਮਿਸ਼ਨ ਕਮਿਸ਼ਨ ਬੜੇ ਬੜੇ ਘੱਟ ਮੁਕੱਦਮੇ ਦਰਜ ਹੋਏ ਹੈ।
ਮੁਕੱਦਮੇ
ਅੱਜ ਦੀ ਇੱਕ ਰਿਪੋਰਟ ਹੈ ਵੀ ਛੇ ਸੌ ਪੰਜਾਹ ਕੇਸ ਦਰਜ ਹੋਏ ਹੈ, ਤਿੰਨ ਸੌ ਬਾਹਠ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਸਿਰਫ ਉਨਤਾਲੀ ਮਾਮਲਿਆਂ 'ਚ ਸਜ਼ਾ ਹੋਈ ਹੈ। ਔਰ ਹਾਂ, ਉਨਤਾਲੀ ਮਾਮਲਿਆਂ 'ਚ ਸਜ਼ਾ ਹੋਈ ਹੈ।
ਸਾਰੀ।
ਇੱਕ ਇੱਕ ਮਤਲਬ ਐਫ ਆਈ ਆਰ ਦੇ ਵਿੱਚ ਕਈ ਕਈ ਕੇਸ ਹੈ।
ਜੀ।
ਦੋ ਵੱਡੇ ਆਗੂ ਆ ਕਾਂਗਰਸ ਪਾਰਟੀ ਦੇ, ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ, ਜਿਨ੍ਹਾਂ ਦੇ ਤੇ ਸਿੱਧੇ ਨਾਂ ਲੱਗੇ।
ਜੀ।
ਸੱਜਣ ਕੁਮਾਰ ਨੂੰ ਉਮਰ ਕੈਦ ਹੋ ਚੁੱਕੀ ਹੈ ਕਿਉਂਕਿ ਉਹਦੇ ਤੇ ਇੱਕ ਇਲਜ਼ਾਮ ਸੀ ਕਿ ਉਹਨੇ ਰਾਜਨਗਰ ਦੇ ਵਿੱਚ ਪੰਜ ਸਿੱਖਾਂ ਦਾ ਜਿਹੜਾ ਕਤਲ ਕਰਵਾਇਆ, ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਚ ਉਹਨੂੰ ਸਜ਼ਾ ਸੁਣਾਈ ਗਈ ਹੈ।
ਜੀ।
ਹੁਣ ਉਹਦੀ ਅਪੀਲ ਹੈ ਹਾਈ ਕੋਰਟ 'ਚ, ਉੱਨੀ ਨਵੰਬਰ ਨੂੰ ਉਹਦੇ ਤੇ ਸੁਣਵਾਈ ਹੋਣੀ ਹੈ, ਉਹਦੇ ਤੇ ਕੋਈ ਫੈਸਲਾ ਹੋਣਾ ਹੈ।
ਹਾਈ ਕੋਰਟ। ਠੀਕ
ਮਤਲਬ ਇਹ ਇੱਕ ਐਡਾ ਵੱਡਾ ਦੁਖਾਂਤ ਹੈ ਜਿਹਨੂੰ ਭੁੱਲਿਆ ਨਹੀਂ ਜਾ ਸਕਦਾ। ਜਿਹੜੀ ਹੁਣ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਇਹਦੇ 'ਚ ਹੋਇਆ ਕੀ, ਸਿਰਫ ਤੇ ਸਿਰਫ ਮੇਰੀ ਫੂਲਕਾ ਸਾਹਿਬ ਨਾਲ ਗੱਲ ਹੋਈ ਸੀ, ਐਚ ਐਸ ਫੂਲਕਾ ਸਾਹਿਬ ਜਿਹੜੇ ਆਪ ਆ ਗਏ ਸੀ, ਜਿਹੜੇ ਇਸ ਘਟਨਾਕ੍ਰਮ ਦੇ ਵਿੱਚ ਆਪ ਫਸ ਗਏ ਸੀ, ਲੇਕਿਨ ਵਾਹਿਗੁਰੂ ਨੇ ਮਦਦ ਕੀਤੀ, ਉਹ ਨਿਕਲ ਗਏ।
ਜੀ ਜੀ ਆਪ ਨਿਕਲ ਗਏ।
ਨਿਕਲਣ ਤੋਂ ਬਾਅਦ ਉਹ ਲੁਧਿਆਣੇ ਆ ਗਏ। ਲੁਧਿਆਣੇ ਆ ਕੇ ਉਹਨਾਂ ਨੇ ਫਿਰ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਹੁਣ ਮੇਰਾ ਇੱਕੋ ਇੱਕ ਜਿਹੜਾ ਜਿਉਂਦੇ ਦਾ ਬਸ ਇੱਕੋ ਹੀ ਧਰਮ ਹੈ ਮੇਰਾ ਕਿ ਮੈਂ ਕਾਤਲਾਂ ਨੂੰ ਸਜ਼ਾ ਦਵਾਵਾਂ, ਤੇ ਬੰਦਾ ਉਸ ਵੇਲੇ ਤੋਂ ਕਰ ਰਿਹਾ, ਪੈਰਵੀ ਕਰ ਰਿਹਾ।
ਸਜ਼ਾ ਦਿਵਾਵਾਂ
ਮੈਂ ਉਹਨਾਂ ਨੂੰ ਪੁੱਛਿਆ ਇੱਕ ਵਾਰੀ ਵੀ ਫੂਲਕਾ ਸਾਹਿਬ, ਇਹ ਕਿੰਨੇ ਕੁ ਬੰਦਿਆਂ ਨੂੰ ਸਜ਼ਾ ਹੋ ਜੂਗੀ? ਉਹਨਾਂ ਨੇ ਕਿਹਾ ਸੀ ਕਿ ਟੋਕਨ ਸਜ਼ਾ ਹੋ ਜੇ, ਜੇ ਦੋ ਚਾਰ ਬੰਦਿਆਂ ਨੂੰ ਸਜ਼ਾ ਹੋ ਜੇ ਤਾਂ ਅਸੀਂ ਕਹਿ ਦਈਏ ਕਿ ਸਾਡਾ ਕਤਲੇਆਮ ਹੋਇਆ ਸੀ, ਪਰ ਉਹ ਵੀ ਹੁੰਦੀ ਦਿਖਦੀ ਨਹੀਂ।
ਜੀ। ਬਿਲਕੁਲ ਜੀ, ਦਿਖਦੀ ਨਹੀਂ,
ਜਦੋਂ ਜਦ ਕੀਤੀ ਜਾ ਰਹੀ ਉਸ ਦੁਖਾਂਤ ਬਹੁਤ ਵੱਡਾ ਹੈ। ਜਦੋਂ ਵੀ ਇਹ ਇਕੱਤੀ ਅਕਤੂਬਰ ਦਾ ਦਿਨ ਆਉਂਦਾ ਤਾਂ ਸਾਰਾ ਕੁਝ, ਕਿਉਂਕਿ ਮੈਂ ਆ ਉਹਨਾਂ ਦਿਨਾਂ ਦਿਨਾਂ ਦੇ ਵਿੱਚ ਜਵਾਨ ਸੀ, ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ, ਸੁਣਿਆ ਵੀ ਇਹ ਕੀ ਕੁਝ ਹੋਇਆ, ਸਮਝਿਆ ਵੀ ਹੈ ਉਹਨੂੰ। ਪਰ ਗੱਲ ਇਹ ਹੈ ਕਿ ਜਦੋਂ ਨਵੀਂ ਪੀੜ੍ਹੀ ਆਉਂਦੀ ਹੈ ਨਾ, ਤੇ ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ।
ਨਹੀਂ ਪਤਾ ਜੀ, ਨਹੀਂ ਪਤਾ
ਜੇ ਹੁਣ ਆਪਾਂ ਪੰਜਾਬ ਦੇ ਸੰਦਰਭ ਦੇ ਵਿੱਚ ਦੇਖੀਏ, ਪੰਜਾਬ ਦੇ ਸੰਦਰਭ ਦੇ ਵਿੱਚ ਦੇਖੀਏ, ਇੱਥੇ ਵਾਰੀ-ਵਾਰੀ ਜਿਹੜੇ ਐਕਸਪੈਰੀਮੈਂਟ ਹੁੰਦੇ ਆ ਉਹ ਵੀ ਹੋਣਗੇ।
ਜੀ।
ਜੇ ਪੰਜਾਬ ਦੇ ਵਿੱਚ ਲੰਬਾ ਸਮਾਂ ਮਤਲਬ ਜਿਹੜਾ ਹੈਗਾ ਖਾੜਕੂਵਾਦ ਰਿਹਾ, ਤੇ ਉਹਦਾ ਕਾਰਨ ਵੀ ਇਹੀ ਹੈ ਕਿ ਇਨਸਾਫ ਨਹੀਂ ਮਿਲਿਆ।
ਕਾਰਨ ਨਹੀਂ ਮਿਲਿਆ
ਬਾਕੀ ਦਾ ਇਨਸਾਫ ਮਿਲੇ ਨਾ ਮਿਲੇ, ਜਿਹੜੇ ਧੱਕੇ ਹੋਏ ਆ ਹੋਰ ਨਾ ਮਿਲੇ ਨਾ ਮਿਲੇ, ਘੱਟੋ ਘੱਟ ਕਤਲਾਂ ਦਾ ਇਨਸਾਫ ਤਾਂ ਮਿਲਣਾ ਚਾਹੀਦਾ ਸੀ।
ਕਤਲ, ਬਿਲਕੁਲ ਜੀ
ਇੱਥੇ ਵੱਡੀ ਗੱਲ ਇੱਕ ਇਹ ਹੈ ਕਿ ਮੈਂ ਕਹੂੰਗਾ ਵੀ ਉਸ ਵੇਲੇ ਨਿਜ਼ਾਮ ਹੈ ਜਿਹੜਾ, ਨਿਜ਼ਾਮ ਕਤਲੇਆਮ ਕਰਵਾ ਰਿਹਾ ਸੀ।
ਜੀ। ਅੱਛਾ ਜੀ
ਨਿਜ਼ਾਮ ਦੀ ਜਿਹੜੀ ਹੈਗੀ ਹੈ ਜੇਰੇ ਨਿਗਰਾਨੀ ਸਾਰਾ ਉਹ ਕਤਲੇਆਮ ਹੋਇਆ। ਲੇਕਿਨ ਸਭ ਤੋਂ ਵੱਡਾ ਦੁੱਖ ਮੈਨੂੰ ਦੇਸ਼ ਦੀ ਜੁਡੀਸ਼ਰੀ ਤੇ ਹੈ।
ਜੀ।
ਮਾਮੂਲੀ ਜਿਹੀ ਗੱਲ ਹੋ ਗਈ, ਸੂ ਮੋਟੋ ਨੋਟਿਸ ਲਿਆ ਜਾਂਦਾ।
ਲੈ ਜਾਂਦਾ, ਬਿਲਕੁਲ ਜੀ।
ਤਿੰਨ ਹਜ਼ਾਰ ਤੋਂ ਉੱਪਰ ਸਿੱਖ ਕੱਲੇ ਦਿੱਲੀ 'ਚ ਮਾਰੇ ਗਏ ਤੇ ਜੁਡੀਸ਼ਰੀ ਦੀ ਅੱਖ ਦੇ ਵਿੱਚੋਂ ਪਾਣੀ ਨਹੀਂ ਨਿਕਲਿਆ।
ਬੰਦਾ ਬਿਲਕੁਲ ਮਾਰੇ ਗਏ, ਪਾਣੀ ਨਹੀਂ ਨਿਕਲਿਆ, ਪਤਾ ਨਹੀਂ ਕਿੱਥੇ ਸੀ।
ਇੱਕ ਤੁਪਕਾ ਪਾਣੀ ਦਾ ਨਿਕਲਦਾ, ਘੱਟੋ ਘੱਟ ਜੁਡੀਸ਼ਰੀ ਦਾ ਕਹਿ ਨਹੀਂ ਨਾ ਵੀ ਲਿਆਓ ਜੀ ਅਸੀਂ ਤਾਂ ਸੂ ਮੋਟੋ ਨੋਟਿਸ ਲੈਣੇ, ਸੂ ਮੋਟੋ ਨੋਟਿਸ ਲੈਣੇ।
ਬਿਲਕੁਲ ਜੀ, ਕਹਿ ਦਿੰਦੀ ਅਸੀਂ ਤੁਹਾਡੇ ਨਾਲ ਹੈ। ਬਿਲਕੁਲ ਜੀ
ਪੰਜਾਬ ਦੇ ਵਿੱਚ ਪੱਚੀ ਹਜ਼ਾਰ ਬੰਦਾ ਮਰਿਆ ਕਿਹਾ ਜਾਂਦਾ ਹੈ। ਤਿੰਨ ਕੁ ਦੋ ਤਿੰਨ ਕੁ ਹਜ਼ਾਰ ਦੇ ਕਰੀਬ ਬੰਦਿਆਂ ਦੀਆਂ ਲਾਸ਼ਾਂ ਜਿਹੜੀਆਂ ਅਣਪਛਾਤੀਆਂ ਕਹਿ ਕੇ ਜਿਨ੍ਹਾਂ ਦੇ ਸੰਸਕਾਰ ਕੀਤੇ ਸੀ, ਸਰਦਾਰ ਜਸਵੰਤ ਸਿੰਘ ਖਾਲੜਾ ਨੇ ਉਹ ਇਨਵੈਸਟੀਗੇਟ ਕੀਤੀ, ਉਹਨੇ ਇਨਕੁਆਇਰੀ ਕੀਤੀ, ਸਾਬਤ ਹੋ ਗਿਆ ਔਰ ਉਹਦੇ ਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਵੀ ਹਾਂ ਇਹ ਕਤਲੇਆਮ ਹੋਇਆ।
ਜੀ। ਜੀ। ਜੀ।
ਉੱਥੇ ਕੀ ਹੋਇਆ? ਉੱਥੇ ਵੀ ਕੁਝ ਨਹੀਂ ਹੋਇਆ।
ਕੁਛ ਨਹੀਂ
ਸੋ ਹੁਣ ਕਈ ਵਾਰੀ ਲੋਕ ਜਦੋਂ ਇਹ ਗੱਲਾਂ ਕਰਦੇ ਨੇ ਕਿ ਪੰਜਾਬ ਦੇ ਵਿੱਚ ਆ ਖਾੜਕੂਵਾਦ ਹੈ, ਖਾੜਕੂਵਾਦ ਤੇ ਵੀ ਹਾਲੇ ਵੀ ਪਏ ਆ।
ਜੀ ਜੀ
ਹੁਣ ਤੁਸੀਂ ਇਹ ਦੇਖੋ ਕਿ ਇੰਦਰਾ ਗਾਂਧੀ ਨੂੰ ਕਤਲ ਜਿਸ ਬੰਦੇ ਨੇ ਕੀਤਾ, ਉਹ ਭਾਵੇਂ ਉਹਦਾ ਅੰਗ ਰੱਖਕ ਸੀ ਬੇਅੰਤ ਸਿੰਘ।
ਜੀ ਜੀ
ਉੱਨੀ ਸੌ ਉਨਾਨਵੇਂ ਦੇ ਵਿੱਚ ਚੋਣਾਂ ਹੁੰਦੀਆਂ, ਬੇਅੰਤ ਸਿੰਘ ਦਾ ਪਿਤਾ ਬਠਿੰਡਾ ਹਲਕੇ ਤੋਂ ਬਣਦਾ ਹੈ ਪਾਰਲੀਮੈਂਟ ਦਾ ਮੈਂਬਰ, ਉਹਦੀ ਵਿਧਵਾ ਨੂੰ ਰੋਪੜ ਤੋਂ ਖੜਾ ਕੀਤਾ ਜਾਂਦਾ।
ਜੀ ਮੈਂਬਰ ਬਣ ਗਏ
ਲੋਕਾਂ ਨੇ ਚੋਣਾਂ ਲੜੀਆਂ ਤੇ ਉਹਨਾਂ ਦੀ ਉਹ ਬਣ ਗਈ।
ਜੀ।
ਅੱਜ ਉਹਨਾਂ ਦੀ ਤੀਜੀ ਪੀੜ੍ਹੀ ਚੱਲਦੀ ਹੈ।
ਜੀ।
ਤੀਜੀ ਪੀੜ੍ਹੀ ਦੇ ਵਿੱਚ ਆ ਦੋ ਹਜ਼ਾਰ ਚੌਵੀ ਚ ਚੋਣਾਂ ਹੋਈਆਂ, ਐਸੇ ਆਪਣੇ ਪ੍ਰੈਸ ਕਲੱਬ ਦੇ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਦੇ ਬੇਅੰਤ ਸਿੰਘ ਦੇ ਬੇਟੇ ਨੇ, ਸਰਬਜੀਤ ਨੇ, ਔਰ ਸਰਬਜੀਤ ਫਰੀਦਕੋਟ ਤੋਂ ਪਾਰਲੀਮੈਂਟ ਦਾ ਮੈਂਬਰ ਬਣ ਗਿਆ।
ਜੀ। ਜੀ ਜੀ। ਪਾਰਲੀਮੈਂਟ ਦਾ ਬਿਲਕੁਲ ਜੀ।
ਜੇ ਆਪਾਂ ਕਹੀਏ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਬਣਿਆ, ਕੱਲਾ ਇਹ ਨਹੀਂ ਕਿ ਉਹ ਕੱਲਾ ਬਾਹਰੋਂ ਆ ਗਿਆ ਸੀ, ਦੁਬਈ ਤੋਂ ਆ ਗਿਆ ਸੀ ਤੇ ਧਰਮ ਪ੍ਰਚਾਰ ਕਰਨ ਲੱਗ ਗਿਆ ਸੀ।
ਜੀ। ਜੀ।
ਉਹ ਜਿਹੜੇ ਬੀਜ ਪਏ ਆ ਨਾ, ਜਿਹੜੇ ਉਹ ਬੀਜ ਪਏ ਆ, ਉਹਨਾਂ ਬੀਜਾਂ ਦੀ ਬਦੌਲਤ ਹੈ।
ਸਹੀ ਪਏ, ਬਿਲਕੁਲ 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 ਬਦੌਲਤ
ਹੁਣ ਤੁਸੀਂ ਦੇਖੋ ਕਿ ਇੱਕ ਬੰਦਾ, ਉਹ ਖਾੜਕੂਵਾਦ ਦਾ ਦੌਰ ਸੀ ਜਿਹੜਾ, ਉਹਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਨੇ ਇੱਥੇ ਅੱਗ ਮਚਾਈ ਰੱਖੀ।
ਜੀ।
ਇੱਕ ਬੰਦਾ ਜਿਹੜਾ ਹੈਗਾ ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ, ਉਹਨੂੰ ਕਿਸੇ ਮਾਮਲੇ 'ਚ ਕੈਦ ਹੋ ਗਈ ਤੇ ਆਲਰੇਡੀ ਜਿਹੜਾ ਬੰਦਾ ਸੁਧੀਰ ਸੂਰੀ ਦਾ ਕਾਤਲ ਸੀ ਸੰਦੀਪ ਸਿੰਘ, ਉਹ ਜੇਲ੍ਹ 'ਚ ਬੈਠਾ ਹੈ।
ਜੀ। ਸਰਹੰਦ ਕਹਿੰਦਾ ਸੀ, ਬਿਲਕੁਲ ਜੀ। ਜੀ।
ਉਹ ਉੱਥੇ ਮਤਲਬ ਉਹਨਾਂ ਦਾ ਝਗੜਾ ਹੁੰਦਾ, ਝਗੜੇ ਦੇ ਵਿੱਚ ਉਹਦਾ ਕਤਲ ਹੋ ਜਾਂਦਾ ਸੂਬਾ ਸਰਹੰਦ ਦਾ। ਤੇ ਹੁਣ ਹੋਇਆ ਕੀ, ਆ ਤਰਨ ਤਾਰਨ ਦੀ ਜਿਮਨੀ ਚੋਣ ਆ ਗਈ ਤੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਉੱਤੇ ਜੇ ਸੰਦੀਪ ਦਾ ਭਰਾ ਖੜਾ ਕੀਤਾ ਹੈ, ਜੇ ਖੜਾ ਕੀਤਾ ਸੰਦੀਪ ਦਾ ਭਰਾ ਤਾਂ ਕਿਹਨੇ ਕੀਤਾ?
ਸਾਨੂੰ ਬਿਲਕੁਲ ਬਿਲਕੁਲ ਜੀ।
ਮਨਦੀਪ ਨੂੰ।
ਮਨਦੀਪ
ਉਹ ਖੜਾ ਕੀਤਾ ਉਹਨਾਂ ਲੋਕਾਂ ਨੇ ਜਿਹੜੇ ਲੋਕ ਪੀੜਤ ਹੈ ਇਸ ਗੱਲ ਤੋਂ, ਸਾਰੇ ਮਾਮਲੇ ਤੋਂ ਕਿ ਕੀ ਹੈ।
ਪੀੜਤ ਹੈ
ਇਸ ਕਰਕੇ ਇਹ ਜਿੰਨੀ ਦੇਰ ਤੱਕ ਇਹਨੂੰ ਇਹ ਕਲੋਜ਼ ਅਪ ਨਹੀਂ ਹੁੰਦਾ, ਇਹ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੋਇਆ ਸੀ ਨਿਰੰਕਾਰੀ ਤੇ ਸਿੱਖਾਂ ਦਾ ਜਿਹੜਾ ਕਤਲਾ ਕਤਲੇਆਮ ਟਕਰਾਅ ਹੋਇਆ ਸੀ, ਉਹ ਤੋਂ ਬਾਅਦ ਸਿੱਖ ਕਤਲੇਆਮ ਤੱਕ ਇਹ ਗੱਲ ਗਈ ਹੈ। ਤੇ ਸਿੱਖ ਕਤਲੇਆਮ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਨੂੰ ਜੇ ਆਪਾਂ ਦੇਖੀਏ ਇਹ ਭੁੱਲਿਆ ਨਹੀਂ ਜਾ ਸਕਦਾ। ਉੱਨੀ ਸੌ ਚੁਰਾਸੀ ਇਕਤਾਲੀ ਵਰੇ ਹੋ ਗਏ, ਇਕਤਾਲੀ ਵਰਿਆਂ ਦੇ ਬਾਵਜੂਦ ਵੀ ਅਜੇ ਉਹ ਸਿਵੇ ਜਗਦੇ ਹੈ, ਉਹ ਬੁਝੇ ਨਹੀਂ।
ਜੀ। ਜਗ ਜੀ।
ਇਸ ਲਈ ਜ਼ਰੂਰੀ ਹੈ ਕਿ ਇਹਨਾਂ ਇਹਨੂੰ ਜਿਹੜਾ ਹੈ ਨਾ ਕਲੋਜ਼ ਅਪ ਕੀਤਾ ਜਾਵੇ ਇਸ ਚੈਪਟਰ ਨੂੰ।
ਜੀ।
ਪਾਰਲੀਮੈਂਟ ਦੇ ਵਿੱਚ ਲੰਗੀ ਲੰਗੇ ਲੰਗੇ ਦੇ ਡੰਗ ਕਦੇ ਕਹਿੰਦੇ ਜੀ ਹੁਣ ਅਸੀਂ ਆਹ ਮਾਫੀ ਮੰਗਦੇ ਸੀ ਆਪ
ਅੱਗੇ ਕੁਝ ਬਣੂ ਇਹਨਾਂ ਦਾ ਵਿਚਾਰਿਆਂ ਦਾ ਬਣਨ ਦਾ ਹੈ ਕੋਈ ਲੱਗਦਾ
ਨਹੀਂ, ਹੁਣ ਬਾਹਰ ਨੂੰ ਕਿਸੇ ਦਾ ਮਾਮਲਾ ਸਾਰਾ ਖਤਮ ਹੋ ਗਿਆ, ਮਾਮਲਾ ਖਤਮ ਹੋ ਗਿਆ।
ਜੀ?
ਜ਼ਖਮ ਜਿਹੜੇ ਹੈਗੇ ਆ ਜਿੰਨਾ ਉਹਨਾਂ ਦਾ ਇਲਾਜ ਹੁੰਦਾ ਠੀਕ ਹੈ, ਠੱਪਾ ਕੀਤਾ ਜਾਂਦਾ।
ਜੀ।
ਉਹਨੇ ਜ਼ਖਮਾਂ ਨੂੰ ਇਹ ਮੰਨਿਆ ਜਾਂਦਾ ਕਿ ਉਹ ਜ਼ਖਮਾਂ ਨੂੰ ਇਹ ਮਹਿਸੂਸ ਕਰਦੇ ਆ ਕਿ ਜਦੋਂ ਛੇੜਿਆ ਜਾਂਦਾ ਉਹਨਾਂ ਦੇ ਉੱਤੇ ਨਮਕ ਭੁੱਕਿਆ ਜਾਂਦਾ।
ਨਾ ਮੁੱਖ ਹੈ।
ਇਸ ਲਈ ਜਿਹੜੀ ਹੈਗੀ ਹੈ ਦੁਖਾਂਤ ਹੈ ਜਿਹੜਾ ਬਰਕਰਾਰ ਹੈ ਔਰ ਇਹਦਾ ਕਲੋਜ਼ ਅਪ ਕਰਨ ਵਾਸਤੇ ਚਾਹੀਦਾ। ਚਲੋ ਆ ਹੁਣ ਤੁਸੀਂ ਦੇਖੋ, ਅੱਜ ਮੈਨੂੰ ਜਾਣਕਾਰੀ ਮਿਲੀ ਹੈ, ਕਹਿੰਦੇ ਰਾਮ ਰਹੀਮ ਨੂੰ ਰਿਹਾ ਕਰਨ ਦੇ ਯਤਨ ਆਰੰਭ ਹੋ ਗਏ।
ਅੱਛਾ ਜੀ, ਦੇਖ ਲਓ ਹੁਣ ਤੁਸੀਂ,
ਜਿਹੜਾ ਬੰਦਾ ਕਤਲਾਂ ਤੇ ਬਲਾਤਕਾਰਾਂ ਦੇ ਦੋਸ਼ਾਂ ਦੇ ਵਿੱਚ ਅੰਦਰ ਬੈਠਾ ਹੈ, ਤੇ ਜੇ ਤੁਸੀਂ ਗੁਰੂ ਨਾਨਕ ਦੇਵ ਸਾਹਿਬ ਦੇ ਸਾਢੇ ਤਿੰਨ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦੋਗੇ ਬੰਦੀ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ, ਤੇ ਉਹਨੂੰ ਰਿਹਾ ਨਹੀਂ ਕੀਤਾ ਗਿਆ ਅੱਜ ਤੱਕ।
ਅੰਦਰ ਬੈਠਾ ਹੈ, ਰਿਹਾ ਕਰਾਂਗੇ। ਬਿਲਕੁਲ ਜੀ।
ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਆ ਰਿਹਾ, ਉਹ ਦੀ ਜਿਹੜੀ ਸਹੀ ਮਾਇਨੇ ਚ ਜੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਨੀ ਹੋਵੇ ਤੇ ਇਸ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਮਾਮਲਾ, ਇਸ ਮਾਮਲੇ ਨੂੰ ਕਲੋਜ਼ ਅਪ ਕਰਨਾ ਹੋਵੇ ਤਾਂ ਚਾਹੀਦਾ ਕਿ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ।
ਚੱਲ ਆ ਰਿਹਾ ਜੀ, ਚਲੋ ਜੀ, ਬੰਦੀ ਸਿੰਘ ਨੂੰ ਰਿਹਾ ਕੀਤਾ ਜਾਵੇ
ਪੰਜਾਬ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਆਰਥਿਕ ਮੰਗਾਂ, ਰਾਜਸੀ ਮੰਗਾਂ ਇਹ ਤੇ ਭੂਗੋਲਿਕ ਮੰਗਾਂ, ਇਹਨਾਂ ਮੰਗਾਂ ਨੂੰ ਪ੍ਰਵਾਨ ਕੀਤਾ ਜਾਵੇ।
ਜੀ। ਜੀ।
ਜਿਹੜਾ ਤੁਸੀਂ ਰਾਜਧਾਨੀ ਸਾਡੀ ਚੰਡੀਗੜ੍ਹ ਪੰਜਾਬ ਵਾਸਤੇ ਬਣਾਈ ਹੈ, ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੈ, ਉਹ ਰਾਜਧਾਨੀ ਪੰਜਾਬ ਇੱਕ ਅਜਿਹਾ ਸੂਬਾ ਜਿਹਦੀ ਆਪਦੀ ਰਾਜਧਾਨੀ ਹੈ।
ਰਾਜਧਾਨੀ ਹੈ ਨਹੀਂ
ਸਾਰੇ ਸੂਬਿਆਂ ਦੀਆਂ ਰਾਜਧਾਨੀਆਂ ਇੰਨਾ ਧੱਕਾ, ਤੁਹਾਡੇ ਜਿਹੜੇ ਹੈਗੇ ਆ ਹੈੱਡਵਰਕਸ ਪਾਣੀ ਵਾਲੇ, ਉਹਦਾ ਕੰਟਰੋਲ ਪੰਜਾਬ ਕੋਲੇ ਹੈ ਨਹੀਂਗਾ।
ਧੱਕਾ ਆ, ਬਿਲਕੁਲ ਜੀ। ਕੰਟਰੋਲ ਹੈ ਨਹੀਂ ਜੀ।
ਸੋ ਇੱਕ ਬਹੁਤ ਵੱਡਾ ਦੁਖਾਂਤ ਹੈ, ਇਸ ਦੁਖਾਂਤ ਦੇ ਕਲੋਜ਼ ਅਪ ਦੀ ਲੋੜ ਹੈ, ਨਹੀਂ ਤਾਂ ਵੀ ਐਂ ਹੀ ਦਿਸਦਾ ਰਹੂਗਾ ਤੇ ਇਹਦੇ ਵਿੱਚੋਂ ਫਿਰ ਪਤਾ ਨਹੀਂ ਕੀ ਕੁਛ ਨਿਕਲਣਾ ਹੋ ਰਿਹਾ।
ਕੀ ਕੁਛ ਨਿਕਲਣਾ।
ਇੱਕ ਕੱਲੀ ਇੰਦਰਾ ਗਾਂਧੀ ਨਹੀਂ, ਪਤਾ ਨਹੀਂ ਇਹ ਦੇਸ਼ ਦੇ ਵਿੱਚ ਕੀ ਕੁਛ ਹੋਣਾ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਇਹ ਸੀ ਸਾਡਾ ਪ੍ਰੋਗਰਾਮ ਖਬਰਾਂ ਚੋਂ ਖਬਰ। ਤੁਸੀਂ ਸਾਡਾ ਪ੍ਰੋਗਰਾਮ ਸੁਣਿਆ ਕਰੋ, ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਮੈਸੇਜ ਦੇ ਵਿੱਚ ਦੱਸਿਆ ਕਰੋ।
ਤੇ ਬਹੁਤ ਬਹੁਤ ਸਾਡੇ ਮੇਰੇ ਵੱਲੋਂ ਧੰਨਵਾਦ। ਇਹ ਸਾਡੇ ਪੇਜ ਨੂੰ, ਬਖਤੌਰ ਢਿੱਲੋਂ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਵੀ ਹੈ ਸਾਡਾ ਚੱਲਦਾ ਬਖਤੌਰ ਢਿੱਲੋਂ ਦੇ ਨਾਂ ਦੇ ਉੱਤੇ, ਤੇ ਨਾਲ ਫੇਸਬੁੱਕ ਪੇਜ ਵੀ ਹੈਗਾ ਤੇ ਨਾਲ YouTube channel ਵੀ ਹੈਗਾ। ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।